Valley of Flowers National Park the view. ਟਿਕਟਾਂ ਕਟਾਉਣ ਤੋਂ ਬਾਅਦ, ਐਂਟਰੀ ਤੋਂ ਬਾਅਦ ਜੇ ਇਹ ਝਰਨਾ ਆਇਆ, ਉੱਚੇ ਪਹਾੜ ਆ। ਹੁਣ ਅੱਜ ਹੈ, ਅੱਜ ਕਿੰਨੇ ਜੂਨ ਆ? 12। ਇਹ ਵਿਊ ਕਿੰਨਾ ਜੂਨ ਆ?
ਪਤਾ ਨਹੀਂ ਮੈਨੂੰ ਕਿੰਨੀ ਹੋਈ, ਪਤਾ ਨਹੀਂ।
13 ਜੂਨ। ਜਦੋਂ ਟਿਕਟਾਂ ਕਟਾਈਆਂ, ਉਹਨਾਂ ਨੇ ਦੱਸਿਆ ਵੀ अभी तो ਫਲਾਵਰ यहाँ पर नहीं है। ਇਹ ਲੜਕੇ ਵੀ ਫਲਾਵਰ ਵੈਲੀ ਵਿੱਚ ਆਏ ਆ ਤੇ ਅਜੇ ਫੁੱਲਾਂ ਦਾ ਸੀਜ਼ਨ ਨਹੀਂ ਹੈ। ਜੁਲਾਈ, ਅਗਸਤ, ਸਤੰਬਰ ਵਿੱਚ ਫੁੱਲਾਂ ਦਾ ਪੂਰਾ ਫੁੱਲ ਸੀਜ਼ਨ ਹੁੰਦਾ।
ਰੁਕ ਜਾ ਇੱਕ ਮਿੰਟ, ਆ ਵਿੱਚ ਲੈ ਲਓ, ਲੈਣਾ ਤਾਂ।
ਸਾਰੇ ਪ੍ਰਕਾਰ ਦੇ ਮਤਲਬ ਫੁੱਲ ਹੁੰਦੇ ਆ। ਇਹਦਾ ਰਸਤਾ ਹੈ ਨਾ ਜੋ ਜਾਣ ਦਾ, ਉੱਬੜ ਖਾਬੜ ਰਸਤਾ ਹੈ। ਪ੍ਰੋਪਰ ਜਿਵੇਂ ਹੇਮਕੁੰਟ ਸਾਹਿਬ ਜਾਣ ਦਾ ਰਸਤਾ ਹੈ, ਉਹਦੇ ਨਾਲੋਂ ਇਹ ਰਸਤਾ ਉੱਬੜ ਖਾਬੜ ਆ। ਇਹਦੀ ਕੋਈ ਚੜ੍ਹਾਈ ਤਾਂ ਬਹੁਤੀ ਨਹੀਂ, ਪਰ ਰਸਤਾ ਉੱਬੜ ਖਾਬੜ ਹੈ। ਇਹ ਉੱਪਰ ਦੇਖੋ ਬਰਫ਼ ਜੰਮੀ ਹੋਈ, ਬੱਦਲ, ਪਰ ਧੁੱਪ ਖਿੜੀ ਹੋਈ। ਕੁਦਰਤ ਦਾ ਖੂਬਸੂਰਤ ਨਜ਼ਾਰਾ।
ਉਹ ਬਣਿਆ ਤਾਂ ਹੋਇਆ ਲੰਘਣ ਵਾਸਤੇ ਪੁਲ ਜਿਹਾ ਰੱਖ ਲਿਆ,
ਇਹ ਕਲ ਕਲ ਕਰਦਾ ਝਰਨਾ, ਪੂਰੀ ਸਪੀਡ ਨਾਲ ਪਾਣੀ ਆ ਰਿਹਾ।
ਦੂਰੋਂ ਹੀ ਬਣਾ ਰਹੇ ਉਹ ਤੁਸੀਂ ਜਾ ਕੇ ਉੱਥੇ ਕਰ ਰਹੇ।
ਗੁਰਦੁਆਰਾ ਗੋਬਿੰਦ ਧਾਮ ਤੋਂ
ਆਪਾਂ ਵੀ ਚੱਕਣ
ਕਿਲੋਮੀਟਰ ਅੱਗੇ ਆ ਇਹ।
ਠੀਕ ਹੈ ਨਾ ਯਾਰ,
ਐਂਟਰੀ ਤੋਂ ਬਾਅਦ ਇਹ ਰਸਤਾ ਦੇਖੋ, ਆਹ ਪਾਣੀ ਵਿੱਚ ਝਰਨੇ ਵਿੱਚ ਅੱਗੇ ਜਾਣਾ, ਇਹ ਅੱਗੇ ਰਸਤਾ ਕ੍ਰੋਸ ਕਰਨਾ ਇਹ ਝਰਨੇ ਵਿੱਚ ਦੀ। ਆਹ ਦੇਖੋ, ਝਰਨੇ ਵਿੱਚ ਦੀ ਜਾ ਰਹੇ ਹਾਂ। ਝਰਨਾ ਪਾਣੀ ਹੈ। ਬੂਟ ਕੱਲ੍ਹ ਵੀ ਮੀਂਹ ਵਿੱਚ ਭਿੱਜੇ ਸੀ, ਅੱਜ ਝਰਨੇ ਵਿੱਚ ਭਿੱਜੇ ਆ, ਭਿੱਜ ਰਹੇ ਆ। ਇਹ ਯਾਤਰੂ ਝਰਨੇ ਦੇ ਵਿੱਚ ਦੀ ਅੱਗੇ ਵੱਧਦੇ ਹੋਏ। ਰਸਤਾ ਇਹਦਾ ਪ੍ਰੋਪਰ ਨਹੀਂ ਹੈਗਾ, ਪੂਰਾ ਖਤਰਾ। ਇੱਕ ਵਾਰ ਤਾਂ ਇਹ ਲੱਗਦਾ ਵੀ ਇਸ ਤੋਂ ਬਾਅਦ ਕਿਹੜਾ ਰਸਤਾ। ਤੇ ਥੋੜ੍ਹੇ ਮੌਸਮ ਸਾਡੇ ਨਾਲ ਲੜਕੇ ਹੈਗੇ, ਉਹ ਅੱਗੇ ਅੱਗੇ ਜਾ ਰਹੇ ਆ। ਉਹਨਾਂ ਦੇ ਹਿਸਾਬ ਨਾਲ ਆਹ ਪੱਥਰਾਂ ਵਿੱਚ ਦੀ ਵੈਲੀ ਦਾ
ਆਪਣਾ ਰਾਹ ਕਿੱਧਰ ਹੈਗਾ? ਆਈ ਜਾਣਾ ਉੱਪਰ, ਉੱਪਰ ਉੱਪਰ ਆਈ ਜਾਣਾ।
ਇਹ ਦੇਖੋ ਵਿਊ, ਧੁੱਪ ਵੀ ਚਮਕ ਰਹੀ ਆ, ਬੱਦਲ ਨਾਲ ਧੁੱਪ। ਕੱਲ੍ਹ ਮੀਂਹ ਬਹੁਤ ਜ਼ਿਆਦਾ ਸੀ, ਪਰ ਅੱਜ ਮੌਸਮ ਬੜਾ ਖੁਸ਼ਗਵਾਰ ਹੈ। ਯਾਤਰੂਆਂ ਲਈ, ਜਾਣ ਆਉਣ ਵਾਲਿਆਂ ਲਈ ਠੀਕ ਹੈ। ਮੀਂਹ ਪੈਂਦਾ ਹੋਵੇ ਤਾਂ ਇੱਥੇ ਦੇਖੋ ਕਿੰਨੀ ਮੁਸ਼ਕਲ ਹੋਊਗਾ। ਰਸਤੇ ਹੀ ਇਸ ਤਰ੍ਹਾਂ ਦੇ ਆ, ਦੇਖੋ ਕਿਸ ਤਰ੍ਹਾਂ ਦਾ ਰਸਤਾ ਹੈ। ਇਹ ਸੀਗੀ ਐਂਟਰੀ ਤੇ ਕਰਮਚਾਰੀਆਂ ਨੇ ਦੱਸ ਹੀ ਦਿੱਤਾ ਸੀ ਵੀ ਫੁੱਲਾਂ ਦਾ ਸੀਜ਼ਨ ਹੈ ਨਹੀਂ, ਕਿਉਂਕਿ ਫੁੱਲ ਜੁਲਾਈ, ਅਗਸਤ ਤੇ ਸਤੰਬਰ ਵਿੱਚ ਆਉਂਦੇ ਹੈਗੇ, ਪਰ ਫਿਰ ਵੀ ਫੁੱਲਾਂ ਦੀ ਘਾਟੀ ਆ ਤੇ ਫੁੱਲ ਕਿਉਂ ਨਾ ਹੋਣ।
ਹੈਗੇ ਆ ਫਿਰ।
ਛੋਟੇ ਛੋਟੇ ਬੈਂਗਣੀ ਜਿਹੇ, ਕੀ ਰੰਗ ਹੈ ਸ਼ਰਨਜੀਤ ਇਹਨਾਂ ਦਾ?
ਕੁਛ ਬੈਂਗਣੀ ਹੈ, ਕੁਛ ਗੁਲਾਨਾਰੀ ਨੇ।
ਗੁਲਾਨਾਰੀ, ਬੈਂਗਣੀ, ਛੋਟੇ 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 ਫੁੱਲ।
ਗੁਲਾਨਾਰੀ ਕਲਰ ਆ, ਰਾਣੀ ਕਲਰ।
ਇਹ ਅੱਗੇ ਉਹ ਦੇਖੋ ਮਕਾਨਾਂ ਦਾ ਵਿਊ।
ਹਾਂ, ਇੱਥੇ ਵੀ ਆ ਜਮੇ ਨਿੱਕੇ ਨਿੱਕੇ ਜਿਹੇ ਪਏ ਆ ਇੱਧਰ ਵੀ।
ਇਸ ਘਾਟੀ ਦੇ ਵਿੱਚ ਮਕਾਨਾਂ ਦਾ ਵਿਊ,
ਹਾਂ, ਦੇਖੋ ਜਮੇ ਨਿੱਕੇ ਨਿੱਕੇ ਜਿਹੇ।
ਨਿੱਕੇ ਨਿੱਕੇ ਫੁੱਲ ਫਲਾਵਰ ਘਾਟੀ ਦੇ ਵਿੱਚ। ਬੇਸ਼ੱਕ ਹੁਣ ਸੀਜ਼ਨ ਨਹੀਂ ਹੈ, ਫਿਰ ਵੀ ਛੋਟੇ ਛੋਟੇ ਫੁੱਲ। ਤੇ ਜੇ ਤੁਸੀਂ ਆਉਣਾ ਹੋਵੇ ਜੁਲਾਈ, ਅਗਸਤ ਤੇ ਸਤੰਬਰ ਦੇ ਵਿੱਚ, ਫਿਰ ਤਾਂ ਅਨੇਕਾਂ ਤਰ੍ਹਾਂ ਦੇ ਫੁੱਲ ਨੇ। ਫੁੱਲ ਫਿਰ ਵੀ ਹੈਗੇ ਆ, ਪਰ ਖੁਦ ਉਹਨਾਂ ਨੇ ਕਰਮਚਾਰੀਆਂ ਨੇ ਕਿਹਾ ਜੁਲਾਈ ਅਗਸਤ ਦੇ ਵਿੱਚ ਬੜਾ ਅਦਭੁਤ ਨਜ਼ਾਰਾ, ਉੱਚੇ ਪਹਾੜ, ਅਸਮਾਨ ਛੂੰਹਦੇ ਉੱਚੇ ਪਹਾੜ। ਇਹ Valley of Flowers National Park.
ਉਹ ਸਨੋ ਆ ਉੱਪਰ।
ਉਹ ਦੇਖੋ ਬਰਫ਼ ਜੰਮੀ ਪਈ, ਬਰਫ਼ ਦੇ ਵਿੱਚ ਥੱਲੋਂ ਦੀ ਪਾਣੀ ਆ ਰਿਹਾ ਰਿਸ ਰਿਸ, ਜਿਹੜਾ ਕਿ ਥੱਲੇ ਆ ਕੇ ਪੂਰੇ ਸ਼ੋਰ ਨਾਲ ਚੱਲ ਰਿਹਾ।
ਹੋਰ ਕਿਸਮ ਦੇ ਵਾਈਟ ਸੀ ਬਰੀਕ ਬਰੀਕ ਫੁੱਲ। ਆਹ ਇੱਕ ਹੋਰ ਵੱਖਰੀ ਤਰ੍ਹਾਂ ਦੇ ਫੁੱਲ। ਇਹ ਹੋਰ ਵਾਈਟ ਰੰਗ ਦੇ ਫੁੱਲ ਤੇ ਇਹ ਫੁੱਲਾਂ ਦਾ ਨਜ਼ਾਰਾ। ਇੱਥੇ ਚੇਤਾਵਨੀਆਂ ਵੀ ਦਿੱਤੀਆਂ ਹੋਈਆਂ। फूलों व अन्य किसी भी वनस्पति को छूना, तोड़ना तथा संग्रह करना अपराध है। ਇਸ ਸੰਸਥਾ ਦੇ ਜੋ ਇਹਦਾ ਪ੍ਰਬੰਧ ਕਰ ਰਹੀ ਹੈ, ਉਹਨਾਂ ਦਾ ਨੋਟਿਸ ਬੋਰਡ ਸੀ ਤੇ ਇੱਕ ਹਦਾਇਤ ਉਹਨਾਂ ਨੇ ਰਜਿਸਟ੍ਰੇਸ਼ਨ ਵੇਲੇ ਕੀਤੀ ਕਿ ਪਲਾਸਟਿਕ ਦਾ ਸਮਾਨ ਚੈੱਕ ਕੀਤਾ ਪਹਿਲਾਂ ਉਹਨੇ ਤੁਹਾਡੇ ਕੋਲ ਕੀ ਹੈ ਤੇ ਉਨਾ ਹੀ ਵਾਪਸ ਖਾਲੀ ਹੋਇਆ ਪਲਾਸਟਿਕ ਦਾ ਸਮਾਨ ਉਹ ਇਹਨਾਂ ਕੋਲ ਇੱਥੇ ਗੇਟ 'ਤੇ ਜਮ੍ਹਾਂ ਕਰਾਉਣਾ ਪੈਂਦਾ, ਤਾਂ ਕਿ ਵੀ ਇਸ ਤਰ੍ਹਾਂ ਦਾ ਜਿਵੇਂ ਸ਼ਹਿਰਾਂ ਦੇ ਵਿੱਚ ਕੂੜਾ ਕਰਕਟ, ਪਲਾਸਟਿਕ ਦਾ ਵੇਸਟੇਜ ਹੁੰਦੀ ਆ, ਉਹ ਨਾ ਹੋਵੇ। When the last tree is cut and last river is poisoned, man will realize that he can't eat his money. ਇਹ ਛੋਟੇ ਬੱਚੇ ਦਾ ਚਿੱਤਰ ਬਣਾ ਕੇ Valley of Flowers National Park ਵੱਲੋਂ ਇਹ ਅਹਿਸਾਸ ਕਰਾਇਆ ਗਿਆ ਇਸ ਕੋਟੇਸ਼ਨ ਰਾਹੀਂ। ਇਹ ਸ਼ਰਨਜੀਤ ਦੇ ਬੂਟ ਭਿੱਜ ਗਏ ਸੀ, ਤਾਂ ਸ਼ਰਨਜੀਤ ਕਹਿੰਦੀ ਆ ਵੀ ਮੈਂ ਆਪਣੇ ਬੂਟ ਤੇ ਜਰਾਬਾਂ ਨਿਚੋੜਦੀ ਹਾਂ।
ਬੂਟ ਭਿੱਜ ਗਏ, ਜਰਾਬਾਂ ਗਿੱਲੀਆਂ ਹੋ ਗਈਆਂ, ਜਰਾਬਾਂ ਗਿੱਲੀਆਂ ਹੋ ਗਈਆਂ।
ਚਲੋ ਕੋਸ਼ਿਸ਼ ਕਰ ਰਹੀ ਆ, ਜਰਾਬਾਂ ਤਾਂ ਨੁੱਚੜ ਸਕਦੀਆਂ, ਬੂਟ ਨਹੀਂ ਨੁੱਚੜਨਗੇ। ਆਹ ਬਰੀਕ ਜਿਹਾ ਰਸਤਾ, ਬਹੁਤ ਭੀੜਾ ਰਸਤਾ, ਇੱਧਰ ਪਿੱਛੋਂ ਆਏ,
ਆਹ ਗੋਲ ਪੋਸਟ ਕਿੰਨਾ ਹੀ ਪਾਣੀ ਨਿਕਲਿਆ ਇੰਨੇ ਚ
ਬਿਲਕੁਲ ਬਰੀਕ ਰਸਤਾ।
ਬਹੁਤ ਭੀੜਾ ਰਸਤਾ ਕਹਿ ਲਓ। ਇਹ ਵੱਡੇ ਵੱਡੇ ਪੌਦੇ
ਬਹੁਤ ਨਿਕਲਦਾ ਪਾਣੀ।
ਤੇ ਇਹ ਬਰੀਕ ਭੀੜਾ ਰਸਤਾ ਅੱਗੇ ਜਾ ਰਿਹਾ। ਅਸਮਾਨ ਛੂੰਹਦੇ ਪੌਦੇ ਤੇ ਅਸਮਾਨ ਛੂੰਹਦੀਆਂ ਖੁਸ਼ਕ ਪਹਾੜੀਆਂ। ਆਹ ਪੌਦਾ ਜੋ ਖੜ੍ਹੇ ਆ, ਬਹੁਤ ਉੱਚੀ ਹਾਈਟ ਹੈ। ਇਹ ਸਾਰੇ ਉੱਚੇ ਲੰਮੇ ਪੌਦੇ ਤੇ ਫਲਾਵਰ ਇਸ ਵੈਲੀ ਦਾ ਸ਼ਿੰਗਾਰ ਨੇ। ਨਾਲ ਝਰਨੇ ਵਹਿ ਰਹੇ ਆ, ਕਲ ਕਲ ਆਵਾਜ਼ ਸੁਣਾਈ ਦੇ ਰਹੀ ਹੈ। ਇੱਥੇ ਵੀ ਖੜ੍ਹਿਆਂ ਨੂੰ ਬੇਸ਼ੱਕ ਦਿਸ ਨਹੀਂ ਰਹੇ ਪੌਦਿਆਂ ਵਿੱਚ ਦੀ, ਪਰ ਆਵਾਜ਼ ਸੁਣਾਈ ਦੇ ਰਹੀ ਹੈ। ਇਸ ਰਾਸ਼ਟਰੀ ਪਾਰਕ ਦੇ ਵਿੱਚ ਇਕੱਲੇ ਤੁਹਾਨੂੰ ਫੁੱਲ ਹੀ ਨਹੀਂ ਮਿਲਣਗੇ, ਭਾਲੂ ਪ੍ਰਭਾਵਿਤ ਖੇਤਰ ਵੀ ਹੈ ਇਹ। ਦੇਖੋ ਭਾਲੂ, ਜੰਗਲੀ ਭਾਲੂ ਆ। ਇਹ ਜੋ ਪੌਦੇ ਆ, ਪੱਥਰ ਆ, ਇਹਨਾਂ 'ਤੇ ਹਰੇਵਾਈ ਜੰਮੀ ਹੋਈ ਹੈ। ਇਹਦਾ ਕਾਰਨ ਇਹ ਹੈ ਵੀ ਇੱਥੇ ਧੁੱਪ ਨਹੀਂ ਪੈਂਦੀ। ਸੰਘਣੇ ਪੌਦੇ ਹੋਣ ਕਾਰਨ, ਉੱਚੇ ਲੰਮੇ ਹੋਣ ਕਾਰਨ, ਧੁੱਪ ਨਾ ਪੈਣ ਕਾਰਨ ਇਹ ਕਾਈ ਟਾਈਪ ਹਰਿਆਵਲ ਜਿਹੀ ਲੱਗੀ ਹੋਈ ਹੈਗੀ। ਪੌਦਿਆਂ 'ਤੇ ਵੀ ਲੱਗੀ ਆ, ਇਧਰ ਪਹਾੜਾਂ ਜਾਂ ਪੱਥਰਾਂ 'ਤੇ ਵੀ ਲੱਗੀ ਹੋਈ ਹੈ। ਇੱਧਰਲੇ ਪਾਸੇ ਕੁਝ ਨਹੀਂ ਦਿਸ ਰਿਹਾ, ਥੱਲੇ ਪਾਣੀ ਦੀ ਕਲ ਕਲ ਸੁਣਾਈ ਦੇ ਰਹੀ ਹੈ। ਇਹ ਬਲੂ ਪੋਪੀ ਸਪੌਟ ਇੱਥੇ ਲਿਖਿਆ ਇਹਨਾਂ ਦਾ ਵਿਭਾਗ ਵੱਲੋਂ, ਬਲੂ ਪੋਪੀ ਸਪੌਟ ਹੈ ਇਹ ਪੱਥਰਾਂ ਦੇ ਵਿੱਚ। ਇਹ ਇੱਥੇ ਆ ਕੇ ਜੋ ਕਲ ਕਲ ਹੋ ਰਹੀ ਸੀ ਪਾਣੀ ਦੀ, ਇੱਥੇ ਆ ਕੇ ਦਿਸੀ ਆ। ਇਸ ਤੋਂ ਪਿੱਛੇ ਜਦੋਂ ਆਪਾਂ ਵੀਡੀਓ 'ਤੇ ਸੀਗੇ ਤਾਂ ਉਦੋਂ ਇਹ ਪਾਣੀ ਨਹੀਂ ਦਿਸ ਰਿਹਾ ਸੀਗਾ। ਉਹ ਬ੍ਰਿਜ ਹੈ, ਪਹਿਲਾਂ ਟੁੱਟ ਗਿਆ ਸੀ, ਫਿਰ ਬਣਾਇਆ। ਤੇ ਇੱਧਰੋਂ ਉੱਚੇ ਪਹਾੜ ਦੇਖੋ।
ਉਬੜੇ ਖਾਬੜੇ ਰਸਤੇ, ਪੂਰੀ ਸਾਵਧਾਨੀ ਨਾਲ ਚੱਲਣ ਵਾਲਾ। ਇਹ ਹੈ ਜਗ੍ਹਾ। ਉਹ ਸਾਹਮਣੇ ਧੁੱਪ ਵੀ ਆ, ਬੱਦਲ ਵੀ ਆ ਤੇ ਉਹਦੇ ਵਿੱਚ ਵਿਚਾਲੇ ਸਨੋ, ਬਰਫ਼ ਜੰਮੀ ਹੋਈ, ਜਿਨ੍ਹਾਂ ਦੇ ਥੱਲੋਂ ਦੀ ਪਾਣੀ ਆ ਰਿਹਾ ਇਸ ਨਦੀ ਦੇ ਵਿੱਚ। ਇਹ ਸਾਰਾ ਸਾਰੇ ਪਹਾੜਾਂ ਤੋਂ, ਚਾਰ ਚੁਫੇਰੇ ਜਿਹੜੇ ਪਹਾੜ ਆ, ਉਹਨਾਂ ਦੇ ਵਿੱਚ ਜਿੱਥੇ ਸਨੋ ਆ, ਬਰਫ਼ ਜੰਮੀ ਹੋਈ ਹੈ, ਉਹ ਇਸ ਨਦੀ ਦੇ ਵਿੱਚ ਪਾਣੀ ਆ ਰਿਹਾ ਪੂਰੇ ਜ਼ੋਰ ਸ਼ੋਰ ਨਾਲ, ਪੂਰੀ ਆਵਾਜ਼ ਆ ਰਹੀ ਹੈ। ਤੇ ਇਹ ਸ਼ਰਨਜੀਤ ਆਪਦੀ ਸੈਲਫੀ ਲੈ ਰਹੀ। ਇੱਧਰ ਫੋਟੋਗ੍ਰਾਫਰ ਵੀ ਵਰਤੀ ਫਿਰਦਾ ਅੱਗੇ ਵੜ ਕੇ, ਕਿਉਂਕਿ ਇੱਥੇ ਹੁਣ ਚਹਿਲ ਪਹਿਲ ਘੱਟ ਆ, ਕਿਉਂਕਿ ਸੀਜ਼ਨ ਨਹੀਂ ਹੈ ਇਹ। ਅਸੀਂ ਤਾਂ ਜਦੋਂ ਇੱਧਰ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਆਏ ਹਾਂ, ਤਾਂ ਸੋਚਿਆ ਵੀ ਅੱਜ ਅਸੀਂ ਇੱਕ ਦਿਨ ਵੱਧ ਲੈ ਕੇ ਆਏ ਸੀ, ਤਾਂ ਫਿਰ ਇਹ ਵਿਚਾਰ ਬਣਾਇਆ ਵੀ ਫੁੱਲਾਂ ਦੀ ਘਾਟੀ ਜਾਇਆ ਜਾਵੇ, ਫੁੱਲ ਨਹੀਂ ਮਿਲਣਗੇ, ਆਪ ਖੁਦ ਉਹਨਾਂ ਦੇ ਕਰਮਚਾਰੀਆਂ ਨੇ ਕਹਿ ਦਿੱਤਾ ਸੀ। ਇੱਕ ਹੋਰ ਜਾਣਕਾਰੀ ਹਿੱਤ ਇਹ ਆ, ਇਹਨਾਂ ਦੀ ਟਿਕਟ ਜਨਰਲ 200 ਰੁਪਈਏ ਆ ਤੇ ਸੀਨੀਅਰ ਸਿਟੀਜ਼ਨ ਨੂੰ 100 ਰੁਪਈਏ ਆ। ਤਾਂ ਮੈਂ ਸੀਨੀਅਰ ਸਿਟੀਜ਼ਨ ਹੋਣ ਕਾਰਨ ਮੇਰੀ ਟਿਕਟ 100 ਰੁਪਈਏ ਲੱਗੀ ਹੈ ਤੇ ਜਿਹੜੇ ਦੂਸਰੇ ਜਨਰਲ ਆ, ਉਹਨਾਂ ਦੀ 200 ਰੁਪਏ ਟਿਕਟ। ਦੇਖਣ ਲਈ ਗਾਈਡ ਵੀ ਕੀਤਾ ਜਾ ਸਕਦਾ ਹੁੰਦਾ, ਪਰ ਹੁਣ ਗਾਈਡ ਹੈ ਨਹੀਂ ਸੀ, ਕਿਉਂਕਿ ਸੀਜ਼ਨ ਨਹੀਂ ਹੈ। ਇਸ ਫੁੱਲਾਂ ਦਾ ਹੁਣ ਸੀਜ਼ਨ ਨਹੀਂ ਹੈ, ਇਸ ਕਰਕੇ ਚਹਿਲ ਪਹਿਲ ਵੀ ਇਹਦੇ ਵਿੱਚ ਘੱਟ ਹੈ। ਇਹ ਸੀ ਫੁੱਲਾਂ ਦੀ ਘਾਟੀ, ਜਿਹਦਾ ਇਹ ਆਪਾਂ ਵਿਊ ਫੇਰ ਤੁਹਾਨੂੰ ਦਿਖਾਈਏ। ਦੇਖੋ, ਕੁਦਰਤ ਦਾ ਅਦਭੁਤ ਨਜ਼ਾਰਾ, ਬੱਦਲ, ਧੁੱਪ, ਬਰਫ਼, ਪਾਣੀ ਪਿਘਲ ਪਿਘਲ ਕੇ ਥੱਲੇ ਆ ਰਿਹਾ। Thanks for watching.